ਚਲੋ 5, 7, 10 ਜਿਹੜੀਆਂ ਕੱਟਾਂ ਲੱਗੀਆਂ, ਉਹਨਾਂ ਕੱਟਾਂ ਤੇ ਠੀਕ ਆ, ਅੱਜ ਵੀ ਲੜਾਈ ਸਾਡੀ ਚਾਲੂ ਹੈ। ਉਹਨਾਂ ਦੀ ਵਾਪਸੀ ਲਈ ਜਿੱਥੇ ਨਜਾਇਜ਼ ਹੋਇਆ, ਉਹ ਲਿਖ ਕੇ ਡੀਸੀ ਨੂੰ ਅਸੀਂ ਦੇ ਕੇ ਆਏ ਹਾਂ ਬਹੁਤ ਸਾਰੇ। ਸੋ ਇਸ ਅਵਸਥਾ ਦੇ ਵਿੱਚ ਹੁਣ ਸਾਡੀ ਆਸ ਬੱਝੀ ਹੈ ਕਿ ਸਾਡੀ ਲੜਾਈ ਇਕਮੁੱਠ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨੂੰ ਆਉਣ ਵਾਲੇ ਜਿਹੜੇ ਐਕਸ਼ਨ ਹੈ, ਉਹਨਾਂ ਦੀ ਤਰਤੀਬ ਹੋਰ ਸਾਰਾ ਕੁਝ। ਲੇਕਿਨ ਇਹਦੇ ਨਾਲ ਨਾਲ ਹੀ 26 ਤਰੀਕ ਨੂੰ, 26 ਜਨਵਰੀ ਨੂੰ ਸੰਯੁਕਤ ਮੋਰਚੇ ਨੇ ਵੀ ਤੇ ਦੂਸਰੇ ਮੋਰਚਿਆਂ ਨੇ ਵੀ ਇਕਮੁੱਠ ਹੋ ਕੇ ਸਾਨੂੰ ਪੂਰਾ ਜ਼ੋਰ ਲਾ ਕੇ ਮੋਦੀ ਦੀ ਧੌਣ ਚਟਾ ਕੇ ਅਸੀਂ ਦੋਹਰੀ ਕਰਕੇ ਉਹਦੇ ਕਾਨੂੰਨ ਵਾਪਸ ਕਰਾਏ ਸੀ। ਇਦਾਂ ਹੀ ਆ ਜਿਹੜੇ ਹੋਰ ਵੀ ਕਈ ਕੁਝ
ਕਿਸ ਤਰ੍ਹਾਂ ਨੁਕਸਾਨ ਕਰਨ ਤੁਰੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਸਰਹੱਦਾਂ ਤੇ ਬੈਠੇ ਰਹੇ, ਉੱਥੇ ਸਾਡੇ ਜਿਹੜੇ ਸੀ
ਆਪਣੇ ਪਿੱਛੇ ਨੂੰ ਹੋ ਜਾ, ਠਹਿਰੋ।
ਅੱਜ ਤਾਂ ਵੱਡਾ ਦਾਇਰਾ ਬਣਾ ਲਓ।
ਥੋੜੇ ਜਿਹਾ ਪਿੱਛੇ ਜਾਓ, ਥੱਲੇ ਰਹੋ।
ਹਟ ਜਾਓ, ਪਿੱਛੇ ਹੋ ਜਾਓ। ਪਿੱਛੇ ਹੋ ਜਾਓ, ਪਿੱਛੇ ਰੱਖ ਦੇ ਥੱਲੇ, ਥੱਲੇ ਰੱਖ ਦੇ ਥੱਲੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੋਦੀ ਸਰਕਾਰ
ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਮੋਰਚਾ ਭਾਰਤ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜਾ ਖਰੜਾ ਭਾਰਤ ਸਰਕਾਰ ਨੇ ਸੂਬੇ ਦੀਆਂ ਸਰਕਾਰਾਂ ਨੂੰ ਜਿਹੜਾ ਆ ਪਾਸ ਕਰਨ ਦੇ ਲਈ ਦਿੱਤਾ ਹੈ, ਅਸੀਂ ਉਹਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕਾਪੀਆਂ ਸਾੜੀਆਂ ਹੈ ਐਸਡੀਐਮ ਦਫ਼ਤਰ ਮੁਕੇਰੀਆਂ ਦੇ ਵਿੱਚ, ਕਿਉਂਕਿ ਇਹ ਖਰੜਾ ਸਿੱਧੇ ਤੌਰ ਤੇ ਖੇਤੀ ਦੇ ਉਹ ਤਿੰਨੇ ਕਾਨੂੰਨਾਂ ਨੂੰ ਜਿਹੜਾ ਟੇਢੇ ਸਿੱਧੇ ਢੰਗ ਦੇ ਨਾਲ ਲਾਗੂ ਕਰਨ ਦੇ ਵੱਲ ਨੂੰ ਜਿਹੜਾ ਸੱਦਾ ਦੇ ਰਿਹਾ ਹੈ। ਇਹਦਾ ਅਸੀਂ ਤਿੱਖੇ ਤੌਰ ਤੇ ਵਿਰੋਧ ਕਰ ਰਹੇ ਹਾਂ। ਜਿੱਥੇ 13 ਜਨਵਰੀ 2021 ਦੇ ਵਿੱਚ ਅਸੀਂ ਉਹ ਤਿੰਨੇ ਕਾਨੂੰਨਾਂ ਦੀਆਂ ਕਾਪੀਆਂ ਦਿੱਲੀ ਦੇ ਉਹਨਾਂ ਪੰਜ ਬਾਰਡਰਾਂ ਦੇ ਉੱਪਰ ਫੂਕੀਆਂ ਸੀਗੀਆਂ, ਉਹੀ ਕਾਨੂੰਨਾਂ ਨੂੰ ਟੇਢੇ ਸਿੱਧੇ ਢੰਗ ਦੇ ਨਾਲ ਕੇਂਦਰ ਦੀ ਸਰਕਾਰ ਨੇ ਸੂਬੇ ਦੀ ਸਰਕਾਰਾਂ ਨੂੰ ਕਿਹਾ ਹੈ ਵੀ ਇਹ ਲਾਗੂ ਕੀਤਾ ਜਾਵੇ। ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਨੇ 9 ਤਰੀਕ ਵੱਡਾ ਇੱਕ ਐਕਸ਼ਨ ਮੋਗੇ ਦੇ ਵਿੱਚ ਕਰਕੇ ਇਹ ਸਾਫ਼ ਕਹਿ ਦਿੱਤਾ ਵੀ ਇਹ ਕਾਨੂੰਨ, ਇਹ ਖਰੜੇ ਨੂੰ ਜਿਹੜਾ ਆ ਅਸੀਂ ਲਾਗੂ ਨਹੀਂ ਕਰਨ ਦੇਵਾਂਗੇ, ਜਿਹੜਾ ਸਿੱਧੇ ਹੀ ਕਹਿ ਰਿਹਾ ਵੀ ਇੱਕੋ ਹੀ ਵਪਾਰੀ ਜਿਹੜਾ ਆ ਕਿਤੇ ਵੀ ਉਹਨੂੰ ਲਾਇਸੈਂਸ ਲੈ ਕੇ ਭਾਰਤ ਦੇ ਕਿਸੇ ਵੀ ਖਿੱਤੇ ਦੇ ਵਿੱਚ ਉਹ ਜਿਹੜਾ ਆ ਅਨਾਜ ਖਰੀਦ ਸਕਦਾ ਹੈ, ਕਿਤੇ ਵੀ ਉਹ ਵੇਚ ਸਕਦਾ, ਜਿਹਦੇ ਨਾਲ ਸਾਡੀ ਖੇਤੀ, ਸਾਡੇ ਜਿਹੜੇ ਕਹਿ ਲਈਏ ਵੀ ਸਾਡੇ ਅਨਾਜ ਦੀ ਜਿਹੜੀ ਲੁੱਟ ਭੰਨ ਹੈ, ਹੋਰ ਜ਼ਿਆਦਾ ਵੱਡੇ ਪੱਧਰ ਤੇ ਹੋ ਸਕਦੀ ਹੈ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ, ਉਹਦੇ ਨਾਲ ਸੰਬੰਧਿਤ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅੱਜ ਉਸ ਖਰੜੇ ਦੀਆਂ ਕਾਪੀਆਂ ਫੂਕੀਆਂ ਹੈ ਤੇ ਸਾਫ਼ ਇੱਥੋਂ ਕਿਹਾ ਹੈ ਵੀ ਇਹਦੇ ਵਿਰੁੱਧ ਤਕੜਾ ਜਿਹੜਾ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਕਰਨ ਦੀ ਲੋੜ ਹੈ। ਇਲਾਕੇ ਦੇ ਕਿਸਾਨਾਂ ਨੂੰ ਇਹ ਸੱਦਾ ਦਿੱਤਾ ਹੈ ਵੀ ਜਿਹੜਾ ਕਾਨੂੰਨਾਂ ਦੇ ਵਿਰੁੱਧ ਅਸੀਂ ਲਗਾਤਾਰ 2.5 ਸਾਲ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, 1.5 ਸਾਲ ਦਿੱਲੀ ਦੇ ਬਾਰਡਰਾਂ ਦੇ ਉੱਪਰ ਕੀਤਾ ਹੈ, ਉਹ ਟੇਢੇ ਸਿੱਧੇ ਢੰਗ ਦੇ ਨਾਲ ਕੇਂਦਰ ਸਰਕਾਰ ਦੁਬਾਰਾ ਤੋਂ ਥਾਪਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਦੇ ਵਿਰੁੱਧ ਤਕੜੇ ਹੋ ਕੇ, ਜਥੇਬੰਦ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ।